ਕਰਾਇਆ ਹੋਇਆ ਹੈ। ਸਾਰੇ ਖੇਡ ਪ੍ਰਮੋਟਰਾਂ ਵਿੱਚ ਗੱਲਾਂ ਹੁੰਦੀਆਂ ਵੀ ਇੱਕ ਚੱਠੇ ਦਾ ਦੁੱਲਾ ਖੇਡਣ ਲੱਗਿਆ ਹੈ, ਵੀ ਮੁੰਡਾ ਬਾਹਲਾ ਅਣਖੀ ਹੈ, ਵੀ ਮੁੰਡਾ ਬਾਹਲਾ ਅਣਖੀ ਹੈ।
ਬਾਲਾ ਅਣਖੀ ਹੈ। ਪ੍ਰਧਾਨ ਜੀ ਕਹਿੰਦੇ ਨੇ ਦੋ ਹਜ਼ਾਰ ਸਤਾਈ ਦਾ ਸਾਲ ਆਊਗਾ, ਆਹੀ ਤਰੀਕਾ ਹੋਇਆ ਹੋਣਗੀਆਂ। ਗੋਲਡਨ ਜੁਬਲੀ ਦਾ ਕਹਿੰਦੇ ਕਬੱਡੀ ਕੱਪ ਦੋ ਹਜ਼ਾਰ ਸਤਾਈ ਹੋ ਚੱਲਿਆ, ਕਹਿੰਦੇ ਪੌਣੀ ਸਦੀ ਦੇ ਵਿੱਚ, ਅੱਧੀ ਸਦੀ ਦੇ ਕਹਿੰਦੇ ਵਿੱਚ ਪੁੱਜ ਜਾਣਾ ਇਹ ਕਬੱਡੀ ਕੱਪ ਪੰਜਾਹਵੇਂ ਸਾਲ ਦੇ ਵਿੱਚ। ਆਹ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਖੈੜੇ ਦੋਨੇ ਦਾ ਕਬੱਡੀ ਕੱਪ ਆਇਓ ਦੋ ਹਜ਼ਾਰ ਸਤਾਈ ਨੂੰ। ਰੱਬ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਫੇਰ ਆਵਾਂਗੇ ਰੌਣਕਾਂ। ਸੱਤ ਫਰਵਰੀ ਹੋਵੇਗੀ, ਦੋ ਹਜ਼ਾਰ ਸਤਾਈ ਦਾ ਸਾਲ ਹੋਊਗਾ। ਸਾਰੀ ਪ੍ਰਬੰਧਕ ਕਮੇਟੀ ਨਾਲ ਐਨ ਆਰ I ਵੀਰਾਂ ਦਾ ਸਹਿਯੋਗ ਹੋਣਗੇ। ਅੱਜ ਉਸਤਾਦ ਦੀ ਸਾਊਂਡ ਐ ਚੱਲਦੀ ਹੈ, ਗੱਲਾਂ ਵੱਖਰੀਆਂ ਹੋਈਆਂ ਪਈਆਂ। ਰੋਕੋ ਸ਼ੂਕ ਦੇ ਤੂਫਾਨ ਨੂੰ, ਆਹ ਰੋਕੋ ਸ਼ੂਕ ਦੇ ਤੂਫਾਨ ਨੂੰ, ਆਹ ਬੁਲਟ ਬੁਲਟ ਨੈਤੀ ਸਿਰਾ ਕਰਾਉਂਦਾ, ਨੈਤੀ ਸਿਰਾ ਕਰਾਉਂਦਾ, ਮੂਹਰੇ ਟਾਰਜਨ ਰਾਹ ਰੋਕੀ ਖੜਾ, ਪਰ ਬੁਲਟ ਆ ਗਿਆ।
ਖੀਰਾ ਵਾਲੀਆ ਬੁਲਟ ਹੋ ਜਾਂਦਾ ਹੈ, ਖੀਰਾ ਵਾਲੀਆ ਬੁਲਟ ਹੋ ਜਾਂਦਾ ਹੈ। ਕਿ ਇਸ ਮੱਖਣ ਨੇ ਆਖਿਆ ਸੀਗਾ ਵੀ ਖੀਰਾ ਵਾਲੀਆ ਬੁਲਟ ਨੇ ਬੁਲਟ ਜਿੱਤ ਲਿਆ ਹੈ। ਅੱਜ ਬੁਲਟ ਕੌਣ ਜਿੱਤੂਗਾ, ਇਹ ਸਮੇਂ ਦੀਆਂ ਬਾਤਾਂ ਹੋਣਗੀਆਂ। ਲਓ ਪੈਂਦੀ ਕੌਡੀ ਉੱਤੇ ਇੱਕ ਪਾਸੇ ਫਰਿਆਦ ਆ, ਨਾਲ ਇੰਦਰਜੀਤ ਲੱਗਾ ਹੋਇਆ ਹੈ, ਨਾਲ ਉੱਤਮਵੀਰ ਗਿੰਨੀ ਹੈ। ਆਹ ਫਰਿਆਦ ਹੈ, ਇਹ ਉੱਡਦੇ ਪਰਿੰਦੇ ਲਾਹੁੰਦਾ ਹੈ, ਇਹ ਵੱਡੇ ਵੱਡੇ ਸਟਾਰ ਆਉਂਦਾ ਹੈ, ਇਹ ਉੱਡਦੇ ਪਰਿੰਦੇ ਲਾਹੁੰਦਾ ਹੈ, ਇਹ ਵੱਡੇ ਵੱਡੇ ਸਟਾਰ ਆਉਂਦਾ ਹੈ, ਇਹ ਜਿੱਥੇ ਜਾਂਦਾ ਇਹ ਸਿਰਾ ਹੀ ਕਰਾਉਂਦਾ ਹੈ, ਇਹ ਜਿੱਥੇ ਜਾਂਦਾ ਇਹ ਸਿਰਾ ਹੀ ਕਰਾਉਂਦਾ ਹੈ। ਫਰਿਆਦ ਸ਼ਕਰਪੁਰੀ ਹੈ।
ਤੇ ਪੰਜ ਤਿੰਨ ਦਿਨ ਕਬੱਡੀ ਦਾ ਮੇਲਾ ਹੋਣਾ ਹੈ। ਔਰ ਹਾਂਜੀ ਹਾਂਜੀ ਜ਼ਰੂਰ, ਪੰਜ ਨੇ ਪੰਜ ਹੀ ਰਹਿਣਾ, ਛੇ ਨੇ ਛੇ ਹੀ ਰਹਿਣਾ, ਸੱਤ ਨੇ ਸੱਤ ਹੀ ਰਹਿਣਾ, ਭਾਵੇਂ ਅੱਗੇ ਪਿੱਛੇ ਜਿੱਦਾਂ ਮਰਜ਼ੀ ਬੋਲ ਦਈਏ। ਬਹੁਤ ਬਹੁਤ ਧੰਨਵਾਦ। ਆਹ ਦੁੱਲੇ ਦੀ ਪਾਈ ਫਿਰ ਰੇਡ ਦੇ ਉੱਪਰ, ਇਹ ਮਾਝੇ ਦਾ ਮਜਾਲ ਲੱਗ ਗਿਆ ਟੁੱਟ ਕੇ। ਆਹ ਪਾਸੇ ਕਹਿੰਦੇ ਗੱਲਾਂ ਧਮਤਾਨ ਸਾਹਿਬ ਦੀਆਂ ਨੇ।
ਤਲਵਿੰਦਰ ਮੱਲੀ ਜੀ ਨੂੰ ਬੇਨਤੀ ਹੈ, ਇੱਕ ਮਿੰਟ ਹੋਲਡ ਕੀਤਾ ਸ- ਗਿਆ ਸੀਗਾ, ਉਹ ਰੀਪਲੇ ਦੇਖਿਓ ਜੀ, ਸਾਨੂੰ ਦੱਸਿਓ ਨੰਬਰ ਕਿਹਦਾ ਹੈ। ਤਲਵਿੰਦਰ ਮੱਲੀ ਜੀ ਉਹ ਕਰਿਓ ਨੋਟ। ਲਓ ਰਵੀ ਸ਼ੇਰ ਸਿੰਘ ਦਾ ਪੁੱਤਰ, ਬਾਪ ਦੇ ਘਾਟੇ ਹੈ, ਵੱਡੇ ਜਿਗਰੇ ਵਾਲਾ ਖਿਡਾਰੀ ਹੈ, ਇਹਨੂੰ ਨਵਾਬ ਕਹਿੰਦੀ ਦੁਨੀਆ ਹੈ। ਪੈਂਦੀ ਕੌਡੀ ਉੱਤੇ ਹੁਣ ਉੱਤਮਵੀਰ ਗਿੰਨੀ ਜਾਂ ਤੇ ਕਹਿੰਦੇ ਸਪਾਈਡਰਮੈਨ ਕੌਡੀ ਦਾ, ਸਪਾਈਡਰਮੈਨ ਕੌਡੀ ਦਾ ਹੈ।
ਏ ਸਪਾਈਡਰਮੈਨ ਤੇ ਅੰਬਾ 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 ਅੰਮ੍ਰਿਤਪਾਲ ਸਿੰਘ ਅੰਬਾ, ਰਵੀ ਸ਼ੇਰ ਸਿੰਘ ਦਾ ਪੁੱਤਰ, ਦੁਨੀਆ ਦਾ ਟੌਪਰ, ਬਾਜੂ ਭਲਵਾਨ ਦਾ ਚੇਲਾ। ਗੱਲ ਸ਼ੇਰੇ ਦੀ ਚੱਲਦੀ ਹੈ। ਅੰਬੇ ਦੇ ਲਈ ਦੋ ਹਜ਼ਾਰ ਐਨ ਆਰ I ਭਰਾਵਾਂ ਵੱਲੋਂ ਵਾਲਾ ਵੀ ਸੁੱਖਿਆ, ਫੜ ਕੇ ਲੈ ਜੀ ਸੋਹਣਿਆ। ਬੁਲਟ ਛਾ ਗਿਆ, ਬੁਲਟ ਸਿਰਾ ਕਰਵਾ ਗਿਆ। ਆਹ ਸਾਹਮਣੇ ਆ ਗਿਆ
ਆ ਵਾਹ ਸੋਹਣਿਆ, ਖੀਰਾ ਵਾਲੀਏ ਦਾ ਪਿੰਡਾਂ ਵਿੱਚੋਂ ਆ ਕੇ ਨਿਕਲੇ। ਜਦੋਂ ਹੱਸਦਾ ਬੁਲਟ ਸ਼ੀਤ ਲਹਿਰ ਵਗਦੀ, ਜਦੋਂ ਹੱਸਦਾ ਬੁਲਟ ਸ਼ੀਤ ਲਹਿਰ ਵਗਦੀ। ਪੋਤਾ ਤਰਸੇਮ ਦਾ ਹੈ ਜੰਪਰ ਉੱਚੇ ਬੇੜ ਦਾ, ਲਿਖੇ ਲੱਤ ਦਾ ਬਿੱਲਾ। ਗੱਭਰੂ ਤੇ ਕੌਡੀ ਵੀ ਦਿਆ ਲੱਗਦੀ, ਗੱਭਰੂ ਤੇ ਕੌਡੀ ਵੀ ਦਿਆ ਲੱਗਦੀ, ਗੱਭਰੂ ਤੇ ਕੌਡੀ ਵੀ ਦਿਆ ਲੱਗਦੀ।
ਗੱਭਰੂ ਤੇ ਕੌ-
ਬੋਟ ਵਾਲਾ ਜਿਹੜਾ ਨੰਬਰ ਸੀਗਾ ਜੀ, ਉਹ ਜਾਸੀਆਂ ਦਾ ਹੈ। ਸੁੱਖੀ ਬਣ ਜੀ, ਨੋਟ ਕਰ ਲਿਓ, ਉਹ ਨੰਬਰ ਜਾਸੀਆਂ ਦਾ ਹੈ। ਲਾ ਦੀ ਸਾਈਡ ਆ, ਬੱਲੇ ਬੱਲੇ ਨੌ।
ਦੁਨੀਆ ਨੇ ਮਨਾਂ ਵੀ ਪਿਆਰ ਬਖਸ਼ਿਆ। ਆ ਜਾ ਹੁਣ ਸੋਹਣਿਆ। ਇਹ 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 ਕਾਣ, ਇਹ ਮਨਜਿੰਦਰ ਚੱਕੀ, ਇਹ ਮਨਜਿੰਦਰ ਚੱਕੀ, ਇਹ ਮਨਜਿੰਦਰ ਚੱਕੀ ਤੇ bullet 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 ਤੇ ਚੱਕੀ।
ਚੱਕੀ ਰਮਦਾਸ, ਚੱਕੀ ਰਮਦਾਸ, ਚੱਕੀ ਰਮਦਾਸ, ਨਵੀਂ ਜੱਗੋ ਸਦੋ ਵਾਲੀ ਹੈ ਤੇਰਾ।
ਉੱਪਰ ਦੇ ਪ੍ਰਧਾਨ ਜੀ ਕਹਿੰਦੇ ਇਸ ਸਾਲ ਮੋਟਰਸਾਈਕਲ ਕੱਢਿਆ, ਅਗਲੇ ਸਾਲ ਬੁਲਟ ਕੱਢਾਂਗੇ ਦਰਸ਼ਕਾਂ ਲਈ। ਮੇਰੇ ਮਿੱਤਰੋ, ਇਹ ਵੀ ਵੱਖਰਾ ਗੱਲ ਹੈ। ਸੀਤੇ ਵਾਲੀਏ ਦੇ ਜੱਫੇ ਦਾ ਇੱਕ ਹਜ਼ਾਰ ਫੜ ਕੇ ਲੈ ਜਾਓ ਮੇਰੇ ਵੀਰ, ਐਨ ਆਰ I ਭਰਾਵਾਂ ਦੇ ਵੱਲੋਂ ਹੈ। ਆ ਵੀ ਬੁਲਟ ਆਹ ਸੀਨੇ ਚੋਂ ਪਸੀਨਾ ਚੋਰਿਆ, ਮਿਹਨਤ ਬੋਲ ਜਮਾਨਾ ਸਾਈਡ ਹੋ ਗਿਆ। ਮੈਂ ਕਿਹਾ ਬਾਈ ਵੇਖੀ ਜਾ ਹੁਣ, ਮਾਰ ਸਕਰੀਨ ਤੇ ਝਾਤ। ਅੱਧੇ ਨੰਬਰ ਦਾ ਫਰਕ ਰਹਿ ਗਿਆ ਖੜੇ ਦੋਨੇ ਵਾਲਿਓ, ਅੱਧੇ ਨੰਬਰ ਦਾ ਫਰਕ ਰਹਿ ਗਿਆ। ਆ ਡਰਦੀ ਆ ਦੁਨੀਆ, ਡਰਾਉਣ ਵਾਲਾ ਚਾਹੀਦਾ ਕਿ ਝੁਕਦੀ ਆ ਦੁਨੀਆ ਚ।
ਕੌਣ ਪਾਉਂਦਾ ਹੈ? ਕੀ ਕਹਾਣੀ ਬਣਦੀ ਹੈ ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ।
ਉਹਨਾਂ ਦੇ ਦੌਰ ਨਹੀਂ ਜਾਂਦੇ। ਆਰ ਕਹਿੰਦੇ ਦੋ ਹਜ਼ਾਰ ਸਤਾਈ ਦਾ ਸਾਲ, ਪੰਜ, ਛੇ, ਸੱਤ ਫਰਵਰੀ ਪੰਜਾਹਵਾਂ ਕਬੱਡੀ ਕੱਪ। ਆਓ ਇੰਦਰਜੀਤ, ਇੰਦਰਜੀਤ ਤੇ ਅੰਬਾ, ਇੰਦਰਜੀਤ ਤੇ ਅੰਬਾ, ਆ ਦੋ ਸਿਰੇ ਦੇ ਮੱਲ ਭਿੜਦੇ ਮੇਰੇ ਮਿੱਤਰੋ।
ਇਹਨੂੰ ਬਾਂਹ ਹੱਥ ਨਹੀਂ ਦਿੱਤਾ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਸੀਗੇ ਥੁੱਕਦੇ, ਉਹ ਮੁੱਠੀਆਂ ਚ ਮੀਚੇ ਹੋਏ ਐ।
ਸਿਰ ਕੱਢਵੇਂ, ਸਿਰ ਕੱਢਵੇਂ ਰਿਕਾਰਡ ਮੇਰੇ ਤੋਂ ਡਰਾ ਵਿੱਚ।
ਸਿਰ ਕੱਢ ਰਿਕਾਰਡ।
ਸੁੱਖੀ ਭਾਲੋਂ ਦਾ ਧੰਨਵਾਦ ਹੈ। ਸੁੱਖੀ ਲਿਆ ਜਿਹੜੇ ਬੈਸਟ ਰੇਡਰ ਜਾਫੀ ਨੇ ਕਿਹੜੇ ਪਾਸੇ ਹੈ? ਹਾਂ ਮੇਰੇ ਵੀਰਾ, ਔਰ ਜੰਗਲੇ ਵਾਲੇ ਭਰਾ ਦਾ ਧੰਨਵਾਦ। ਪੰਜ, ਛੇ, ਸੱਤ ਫਰਵਰੀ ਤੇ ਦੋ ਹਜ਼ਾਰ ਸਤਾਈ ਦਾ ਸਾਲ ਗੋਲਡਨ ਜੁਬਲੀ। ਆ ਸੁਣਿਓ ਜੀ ਇੱਧਰ, ਮੇਰੇ ਭਰਾ ਬੈਸਟ ਰੇਡਰ ਜਾਫੀ ਜਿਹੜੇ ਉੱਧਰ ਨੇ ਅੱਜ ਦੇ ਮੇਲੇ ਦੇ ਉੱਪਰ ਬੁਲਟ ਦੀਆਂ ਪੰਜ ਯੂਰਪ ਦੇ ਵਿੱਚ ਬੈਠੇ ਨੂੰ ਮੁਬਾਰਕ ਦੇ ਰਿਹਾ, ਉਹ ਵੀ ਮੇਰਾ ਬੜਾ ਪਿਆਰਾ ਵੀਰ ਹੈ। ਬੈਸਟ ਰੇਡਰ ਜਾਫੀ ਦੱਸੋ ਜੀ, ਬੈਸਟ ਰੇਡਰ ਤੇ ਜਾਫੀ ਆਪ ਚਲੀ ਜਾਂਦੀਆਂ। ਬੈਸਟ ਰੇਡਰ ਤਾੜੀਆਂ ਮਾਰ ਦਿਓ ਜੀ, ਬਹੁਤ ਬੜੀ ਮੁਬਾਰਕਬਾਦ ਹੈ। ਬੈਸਟ ਜਾਫੀ ਦੱਸਾਂਗੇ। ਇੱਕ ਮਿੰਟ ਪਲੀਜ਼, ਆਪ ਕਲੀਅਰ ਕਰ ਲਿਓ। ਸਾਗਰ।
ਆ ਜਿੱਥੋਂ ਵੀ ਬੁਲਟ ਲੰਘਦਾ ਜੀ ਮੁੰਡੇ ਦਾ, ਤਾੜੀਆਂ ਮਾਰੇ ਜੋਰਾਂ ਨਾਲ। ਸਤਿਕਾਰ ਪਿਆਰ ਕਬੂਲਣਾ ਚਾਹੀਦਾ ਹੈ। ਦੁੱਲਾ ਚੱਠਿਆਂ ਵਾਲਾ, ਦੁੱਲਾ ਚੱਠਿਆਂ ਵਾਲਾ ਹੈ। ਲੱਕੀ ਰਾਹ ਦੇ ਰਹਿੰਦਾ ਜੀ ਕੱਢਣਾ।
ਹੈਂ?
ਲਾਈਵ ਵਾਲੇ ਜਿਹੜੇ ਲਾਈਵ ਦਿਖਾ ਰਹੇ ਹੈ, ਸਾਡੇ ਪ੍ਰਬੰਧਕ ਗਰਾਊਂਡ ਦੇ ਵਿੱਚ ਹੈ ਜੀ, ਲਾਈਵ ਕੈਮਰਾ ਜਿਹੜੇ ਚਲਾ ਰਹੇ ਨੇ ਉੱਥੇ ਆਪਾਂ ਡਰਾ ਵੀ ਕਰਨੇ ਲੱਕੀ ਡਰਾ ਤੇ ਬੈਸਟਾਂ ਵਾਲੇ ਬੁਲਟ ਵੀ ਦੇਣੇ ਆ। ਦੋਨਾਂ ਤੇ ਬਹਿ ਗਿਆ ਬੁਲਟ ਦੇ ਉੱਤੇ। ਆ ਤਾੜੀਆਂ ਮਾਰੋ ਜੀ ਜ਼ੋਰ ਨਾਲ ਮੁੰਡੇ ਦੇ ਲਈ। ਮੈਂ ਵੀ ਦੋਨੇ ਮੁਬਾਰਕਾਂ ਨੇ। ਬੋਲੇ ਸੋ ਨਿਹਾਲ। ਦੁੱਲੇ ਨੇ ਤੈਨੂੰ ਉਹਨੇ ਖੇੜੇ ਦੋਨੇ ਵਿੱਚ ਹੀ ਪੁੱਛਿਆ ਵੀ ਤੇਰਾ ਦਿਲ ਕੀ ਸੀਗਾ? ਕਹਿੰਦਾ ਮੇਰਾ ਦਿਲ ਇਹੀ ਸੀਗਾ ਵੀ।
ਇੱਧਰ ਵੀ ਆ ਜਾਓ ਸਟਾਰ ਓਏ, ਇੱਥੇ ਆਇਓ ਯਾਰ।
ਓਏ ਜਿਮ ਦੀ ਚਾਬੀ ਕਿੱਥੋਂ ਜਾ ਰੱਖ ਕੇ ਆ।
ਆਇਓ ਯਾਰ ਮਨੀ। ਯਾਰ ਭਾਈ ਨੂੰ ਆ ਲੈਂਦੇ ਚੈਨ।
ਕੀ ਜਿੱਤਿਆ? ਕੀ ਖੇਡਿਆ ਤੂੰ? ਹੈਂ?
ਸਾਈਕਲ ਜਿੱਤ ਕੇ ਖੇਡੇ ਤਾਂ ਕੀ ਆ, ਸਾਈਕਲ ਦੀ ਪਰਚੀ ਆ ਗਈ ਇੱਕ।
ਯਾਰ ਆਹ ਲਹੂ ਮੇਰਾ ਇਹਨੇ ਫੁੱਲਣ ਨੇ ਪੀਤਾ ਹੋਇਆ ਵਾ।
ਮੰਗੇ ਚੱਲੀਏ ਆਪਾਂ।
ਯਾਰ ਫਿਰ ਉਹ ਇੱਥੇ ਨਾ ਕਰੀਏ, ਇਹ ਕੱਲਾ ਹੀ ਸ਼ਦਾਈ ਇਹਦਾ ਕੰਮ ਹੁਣ ਇਹਦਾ ਪੂਰਾ ਖੇਡਣਾ ਇਹਦਾ।
ਜਿੱਦਾਂ ਬੰਦੇ ਬਿੰਦੇ ਉਦਾਂ ਬਹਿ। ਬੋਲੇ ਕਰ ਮਾੜਾ ਜਿਹਾ ਏਦਾਂ।
ਓਕੇ।